ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ। ਸੋ ਅੱਜ ਆਪਾਂ ਲੈ ਕੇ ਕਲਾਸ ਸਤੰਬਰ ਪ੍ਰੀਖਿਆ ਦੇ ਲਈ ਸਮਾਜਿਕ ਵਿਗਿਆਨ ਦਾ 8ਵੀਂ ਦਾ ਪੇਪਰ। ਸਮਾਂ ਆਪਣੇ ਕੋਲ 3 ਘੰਟੇ ਤੋਂ ਪਹਿਲਾਂ। ਸੋ ਸਭ ਤੋਂ ਪਹਿਲਾ ਕੁਐਸਚਨ ਆ ਜਾਊਗਾ ਤੁਹਾਨੂੰ MCQ। ਸੋ ਇਹ ਬਹੁਤ ਹੀ ਜ਼ਿਆਦਾ ਕੰਫਰਟ ਹੈ ਤੁਹਾਡੇ ਪੇਪਰ ਦੀ ਤਿਆਰੀ ਲਈ। ਜੇਕਰ ਕਿਸੇ ਨੂੰ ਸੋਲਿਊਸ਼ਨ PDF ਚਾਹੀਦੀ ਹੈਗੀ ਇਸਦੀ, ਉਹ WhatsApp channel ਤੇ ਜੁਆਇਨ ਹੋ ਸਕਦਾ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ। ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈਗਾ WhatsApp channel ਦਾ, ਉੱਥੇ ਜੁਆਇਨ ਹੋ ਸਕਦਾ। ਸੋ ਉੱਥੇ ਆਪਾਂ ਸਾਰੇ ਸੋਲਿਊਸ਼ਨ ਵੀਡੀਓ, ਮਤਲਬ PDF provide ਕੀਤੀਆਂ ਹੋਈਆਂ ਨੇ। ਵੀਡੀਓ ਆਪਾਂ ਚੈਨਲ ਤੇ ਆਲਰੇਡੀ ਪ੍ਰੋਵਾਈਡ ਕਰ ਦਿੱਤੀਆਂ ਸਾਰੀਆਂ। ਨੈਕਸਟ ਜੋ ਵੀ ਪੇਪਰ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ, ਉੱਥੇ ਡਾਊਨਲੋਡ ਕਰ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ MCQ question ਆਉਣਗੇ। ਮੇਰਾ ਸਭ ਤੋਂ ਪਹਿਲਾ ਕੁਐਸਚਨ ਹੈਗਾ, ਮਨੁੱਖੀ ਬੁੱਧੀ, ਗਿਆਨ ਅਤੇ ਕੰਮ ਕਰਨ ਦੀ ਕੁਸ਼ਲਤਾ ਨੂੰ ਡੈਸ਼ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਮਨੁੱਖੀ ਸਾਧਨ। ਹੇਠ ਲਿਖੇ ਵਿੱਚੋਂ ਧਾਤੂ ਖਣਿਜ ਦੀ ਚੋਣ ਕਰੋ। Aluminium, aluminium. Next, ਹੇਠ ਲਿਖਿਆਂ ਵਿੱਚੋਂ ਕਿਹੜੇ ਸਾਧਨ ਕਿਸੇ ਦੇਸ਼ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਅਖਵਾਉਂਦੇ ਹਨ ਅਤੇ ਉਸ ਦੀ ਤਾਕਤ ਤੇ ਖੁਸ਼ਹਾਲੀ ਦੇ ਆਧਾਰ ਮੰਨੇ ਜਾਂਦੇ ਹਨ? ਸੋ ਕੁਦਰਤੀ ਸਾਧਨ ਮੰਨਿਆ ਜਾਂਦਾ ਗਾ। ਨੈਕਸਟ ਹੈ ਫੋਰਥ ਕੁਐਸਚਨ, ਕੁਦਰਤੀ ਬਨਸਪਤੀ ਦੇ ਸੰਬੰਧ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਤੱਥ ਸਹੀ ਨਹੀਂ ਹੈ? ਸੋ ਅਸਾਮ ਤੋਂ ਲੈ ਕੇ ਕਸ਼ਮੀਰ ਤੱਕ ਇਲਾਕਿਆਂ ਦੀਆਂ ਢਲਾਨਾਂ ਤੇ ਮਾਰੂਥਲੀ ਬਨਸਪਤੀ ਪਾਈ ਜਾਂਦੀ ਹੈ। ਸੋ ਇਹ ਆਊਗਾ। ਅੱਗੇ, ਸੰਸਾਰ ਦਾ ਸਭ ਤੋਂ ਵੱਡਾ ਸੋਨਾ ਪੈਦਾ ਕਰਨ ਵਾਲਾ ਦੇਸ਼ ਕਿਹੜਾ ਹੈ? ਦੱਖਣੀ ਅਫਰੀਕਾ। ਤੇ ਕੋਲੇ ਦੀਆਂ ਚਾਰ ਕਿਸਮਾਂ ਵਿੱਚ ਸਭ ਤੋਂ ਵਧੀਆ ਕਿਸਮ ਕਿਹੜੀ ਹੈ? ਪੀਟ। ਫੋਰਥ ਆਪਸ਼ਨ ਇਸ ਦਾ ਰਾਈਟ ਆਨਸਰ ਆਊਗਾ। ਹੇਠ ਲਿਖਿਆਂ ਵਿੱਚੋਂ ਗਲਤ ਤੱਥ ਦੀ ਪਹਿਚਾਣ ਕਰੋ। ਸੋ ਟੋਟਲ ਆਪਾਂ ਨੂੰ ਜਿਹੜੇ MCQ ਆ ਜਾਣਗੇ, ਉਹ ਆਉਣਗੇ 15। ਸੋ 15 ਦੇ 15 ਕਰਨੇ ਜ਼ਰੂਰੀ ਨੇ। ਭਾਰਤ ਵਿੱਚ ਆਧੁਨਿਕ ਕਾਲ ਦਾ ਆਰੰਭ 16ਵੀਂ ਸਦੀ ਵਿੱਚ ਹੋਇਆ। ਸੋ ਕੋਈ ਛੱਡ ਕੇ ਤਾਂ ਆਉਣਾ ਹੈ ਨਹੀਂਗਾ, ਕੁਐਸਚਨ ਸਾਰੇ ਹੀ ਕਰਨੇ ਜ਼ਰੂਰੀ ਨੇ। ਸੋ ਇਹ ਗਲਤ ਤੱਥ ਹੈ ਇਸਦਾ। ਹੇਠ ਲਿਖਿਆਂ ਵਿੱਚੋਂ ਕਿਹੜੀ ਲੜਾਈ 23 ਅਕਤੂਬਰ 1764 ਈਸਵੀ ਨੂੰ ਅੰਗਰੇਜ਼ਾਂ ਅਤੇ ਮੀਰ ਕਾਸਿਮ ਸਿਰਾਜਉੱਦੌਲਾ ਅਤੇ ਸ਼ਾਹ ਆਲਮ ਦੂਜੇ ਵਿਚਕਾਰ ਲੜੀ ਗਈ? ਸੋ ਇਹਦਾ ਆਨਸਰ ਆਊਗਾ ਬਕਸਰ ਦੀ ਲੜਾਈ। ਤੇ ਕਿਹੜੇ ਐਕਟ ਦੁਆਰਾ ਕੰਪਨੀ ਨੂੰ ਵਪਾਰ ਦਾ ਸਾਰਾ ਕੰਮ ਛੱਡਣ ਨੂੰ ਕਿਹਾ ਗਿਆ ਤਾਂ ਕਿ ਉਹ ਆਪਣਾ ਸਾਰਾ ਧਿਆਨ ਸ਼ਾਸਨ ਪ੍ਰਬੰਧ ਵੱਲ ਲਗਾ ਸਕੇ? ਸੋ ਚਾਰਟਰ ਐਕਟ 1833 ਈਸਵੀ ਵਿੱਚ। ਤੇ ਨੈਕਸਟ ਆਊ 10th question, ਕਿਹੜੇ ਪ੍ਰਬੰਧ ਦੇ ਅਧੀਨ ਸਰਕਾਰ ਨੇ ਕਿਸਾਨਾਂ ਤੋਂ ਸਿੱਧਾ ਭੂਮੀ ਲਗਾਨ ਲੈਣ ਦਾ ਫੈਸਲਾ ਕੀਤਾ ਅਤੇ ਕਿਸਾਨਾਂ ਨੂੰ ਜ਼ਮੀਨ ਦੇ ਮਾਲਕ ਬਣਾ ਦਿੱਤਾ ਗਿਆ? ਰਹਿਤਵਾੜੀ ਪ੍ਰਬੰਧ ਦੇ ਅਧੀਨ। ਛੋਟੇ ਨਾਗਪੁਰ ਇਲਾਕੇ ਵਿੱਚ ਅੰਗਰੇਜ਼ਾਂ ਵਿਰੁੱਧ ਸਭ ਤੋਂ ਪਹਿਲਾਂ ਕਿਸ ਕਬੀਲੇ ਨੇ ਅਤੇ ਕਦੋਂ ਵਿਦਰੋਹ ਕੀਤਾ? ਭੀਲ ਕਬੀਲੇ ਨੇ 1820 ਈਸਵੀ ਵਿੱਚ ਵਿਦਰੋਹ ਕੀਤਾ ਸੀਗਾ। ਤੇ 1857 ਦੇ ਵਿਦਰੋਹ ਦਾ ਤਤਕਾਲੀ ਕਾਰਨ ਕੀ ਸੀਗਾ? ਚਰਬੀ ਵਾਲੇ ਕਾਰਤੂਸ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਭਾਰਤ ਵਿੱਚ ਕੌਣ ਸਰਵਉੱਚ ਹੈ? ਰਾਸ਼ਟਰਪਤੀ। ਮੁੱਖ ਇਤਿਹਾਸ ਚ ਆਉਣਗੇ ਤੁਹਾਨੂੰ, ਭੂਗੋਲ ਤੋਂ ਵੀ ਆ ਜਾਣਗੇ ਕੁਐਸਚਨ।
ਇਤਿਹਾਸ, ਭੂਗੋਲ, ਅਰਥ ਸ਼ਾਸਤਰ ਤੇ ਲਾਸਟ ਤੇ ਪੋਲੀਟੀਕਲ ਸਾਇੰਸ ਚੋਂ ਪੇਪਰ ਆਉਣਗੇ, ਕੁਐਸਚਨ ਆਉਣਗੇ। ਜਿਵੇਂ ਲਾਸਟ ਲਈ ਪੋਲੀਟੀਕਲ ਸਾਇੰਸ ਦੇ ਕੁਐਸਚਨ ਨੇ ਦੋਨੋਂ। ਹੇਠ ਲਿਖਿਆਂ ਵਿੱਚ ਭਾਰਤ ਦਾ ਸਰਬਉੱਚ ਰਾਸ਼ਟਰਪਤੀ। ਭਾਰਤੀ ਸੰਵਿਧਾਨ ਨੇ ਮੌਲਿਕ ਅਧਿਕਾਰ ਕਿਹੜੇ ਦੇਸ਼ ਤੋਂ ਸੰਵਿਧਾਨ ਤੋਂ ਪ੍ਰੇਰਿਤ ਹੋ ਕੇ ਸ਼ਾਮਲ ਕੀਤੇ ਨੇ? ਅਮਰੀਕਾ। ਕਿਸ ਅਧਿਕਾਰ ਤਹਿਤ ਮਨੁੱਖ ਦਾ ਵਪਾਰ ਕਰਨ, ਤਨਖਾਹ ਦਿੱਤੇ ਬਿਨਾਂ ਕੰਮ ਕਰਾਉਣ, ਦੂਜਿਆਂ ਤੋਂ ਜ਼ਬਰਦਸਤੀ ਕੰਮ ਕਰਾਉਣ ਦੀ ਮਨਾਹੀ ਹੈ? ਸ਼ੋਸ਼ਣ ਵਿਰੁੱਧ ਅਧਿਕਾਰ। ਤੇ ਨੈਕਸਟ ਆ ਜਾਣਗੇ ਫਿਰ ਵਸਤੂਨਿਸ਼ਠ ਪ੍ਰਸ਼ਨ ਆਉਣਗੇ ਤੁਹਾਨੂੰ, ਜਿਵੇਂ ਸਭ ਤੋਂ ਪਹਿਲਾਂ ਮਿੱਟੀ, ਮੂਲ ਚਟਾਨਾਂ ਦੇ ਟੁੱਟਣ ਭੱਜਣ, ਜਲਵਾਯੂ, ਜੀਵਾਂ ਤੇ ਰੁੱਖਾਂ ਦੇ ਗਲਣ ਸੜਨ ਆਦਿ ਦੇ ਤੱਤਾਂ ਦੇ ਅਸਰ ਕਾਰਨ ਬਣਦੀ ਹੈ, ਸਹੀ ਆਊਗਾ। ਭਾਰਤ ਦੇ ਕੁੱਲ ਖੇਤਰਫਲ ਦਾ ਕਿੰਨੇ ਹਿੱਸਾ ਜੰਗਲਾਂ ਹੇਠ ਹੈ? ਸੋ ਇਹ ਕੁਐਸਚਨ ਦਾ ਆਊ ਆਨਸਰ 21.67%, 21। ਸੋ ਆਹ ਤੀ ਇਸ ਦਾ ਦੂਜੇ ਦਾ ਆਨਸਰ। ਤੀਜਾ, ਜੰਗਲੀ ਜੀਵਾਂ ਲਈ ਭਾਰਤੀ ਬੋਰਡ ਦੀ ਸਥਾਪਨਾ ਕਦੋਂ ਕੀਤੀ ਗਈ? 1952 ਈਸਵੀ ਵਿੱਚ। ਤੇ ਚੌਥਾ, ਲਾਰਡ ਵਿਲੀਅਮ ਬੈਂਟਿੰਕ ਨੇ 1832 ਈਸਵੀ ਵਿੱਚ ਬੰਗਾਲ ਵਿੱਚ ਨਿਆਂ ਪ੍ਰਥਾ ਦੀ ਸਥਾਪਨਾ ਕੀਤੀ, ਸਹੀ। ਤੇ ਰਾਏਗੰਜ ਵਿੱਚ ਕਿਹੜੀਆਂ ਖਾਨਾਂ ਹਨ? ਕੋਇਲੇ ਦੀਆਂ ਖਾਨਾਂ ਨੇਗੀਆਂ, ਵੈਸਟ ਬੰਗਾਲ। ਤੇ ਉਹ ਕਾਨੂੰਨੀ ਦਸਤਾਵੇਜ਼ ਜਿਸ ਅਨੁਸਾਰ ਪ੍ਰਸ਼ਾਸਨ ਚਲਾਇਆ ਜਾਂਦਾ। ਸੋ ਇੱਥੇ ਵਸਤੂਨਿਸ਼ਠ ਪ੍ਰਸ਼ਨ ਟੋਟਲ 12 ਨੇਗੇ, 12 ਦੇ 12 ਇੰਪੋਰਟੈਂਟ ਨੇ। ਸੋ ਇੱਥੇ ਸਕਰੀਨਸ਼ਾਟ ਲੈ ਲਓ, ਦੂਸਰੇ ਪਾਸੇ ਆਨਸਰ ਦਿੱਤੇ ਹੋਏ ਨੇ ਇਹਨਾਂ ਦੇ। ਸੋ ਹੁਣ ਆਪਾਂ ਕਰਦੇ ਹਾਂ ਉਹ ਕਾਨੂੰਨੀ ਦਸਤਾਵੇਜ਼ ਜਿਸ ਅਨੁਸਾਰ ਦੇਸ਼ ਦਾ ਪ੍ਰਸ਼ਾਸਨ ਚਲਾਇਆ ਜਾਂਦਾ ਹੈਗਾ, ਸੰਵਿਧਾਨ। ਭਾਰਤ ਛੱਡੋ ਅੰਦੋਲਨ ਕਦੋਂ ਚਲਾਇਆ ਗਿਆ ਸੀਗਾ? 1942 ਈਸਵੀ ਵਿੱਚ। ਸੰਵਿਧਾਨ ਅਨੁਸਾਰ ਧਰਮ, ਜਾਤ, ਲਿੰਗ, ਨਸਲ ਦੇ ਆਧਾਰ 'ਤੇ ਭੇਦਭਾਵ ਕੀਤਾ ਜਾ ਸਕਦਾ ਹੈ, ਗਲਤ। ਤੇ ਨੌਵਾਂ, ਭਾਰਤ ਵਿੱਚ ਸਿੱਖਿਆ ਅਧਿਕਾਰ ਐਕਟ ਕਦੋਂ ਤੋਂ ਲਾਗੂ ਹੈ? 1 ਅਪ੍ਰੈਲ 2010 ਤੋਂ। ਤੇ ਟਿੰਡੀਆਂ ਦਾ ਅਧਿਐਨ, ਟਿੰਡੀਆਂ। ਸੋ 10th question ਇਸ ਤਰ੍ਹਾਂ ਹੈ, ਇਤਿਹਾਸ ਦਾ ਅਧਿਐਨ, ਇਤਿਹਾਸ ਡੈਸ਼ ਦਾ ਅਧਿਐਨ ਹੈ, ਪੁਰਾਤਨ ਕਾਲ ਦਾ। ਸੋ ਇੱਥੇ ਤਾਂ ਕੁਛ ਹੋਰ ਹੀ ਦਿੱਤਾ ਪਿਆ ਹੈਗਾ। ਸੋ ਇਹ ਕੁਐਸਚਨ ਥੋੜ੍ਹਾ ਜਿਹਾ ਗਲਤ ਆ ਉਰੇ। ਇਤਿਹਾਸ ਦਾ ਅਧਿਐਨ ਕਿਸ ਦੇ ਵਿੱਚ ਕੀਤਾ ਜਾਂਦਾ ਹੁੰਦਾ? ਹਿਸਟਰੀ ਦਾ, ਸਮਾਜਿਕ ਸ਼ਾਸਤਰ, ਸਮਾਜਿਕ ਸ਼ਾਸਤਰ ਦਾ ਅਧਿਐਨ ਇਤਿਹਾਸ, ਐਂ ਵੀ ਆ ਸਕਦਾ। ਸੋ ਇਹ ਬਲੈਂਕਸ ਕਮੈਂਟ ਕਰਕੇ ਜ਼ਰੂਰ ਦੱਸਿਓ। ਭਾਰਤ ਨਾਲ ਵਪਾਰ ਕਰਨ ਲਈ ਸਭ ਤੋਂ ਪਹਿਲਾਂ ਕਿਹੜੀ ਯੂਰਪੀ ਸ਼ਕਤੀ ਭਾਰਤ ਪਹੁੰਚੀ? ਯੂਕੇ ਜਾਂ ਪੁਰਤਗਾਲੀ? ਪੁਰਤਗਾਲੀ ਆਊਗੀ ਸਭ ਤੋਂ ਪਹਿਲਾਂ ਵਪਾਰ ਕਰਨ ਲਈ ਜਿਹੜੀ ਸ਼ਕਤੀ ਪਹੁੰਚੀ। ਸੰਸਾਰ ਦਾ ਸਭ ਤੋਂ ਵੱਧ ਸੋਨਾ ਪੈਦਾ ਕਰਨ ਵਾਲਾ ਦੇਸ਼ ਕਿਹੜਾ ਗਾ? ਚੀਨ। ਕਈ ਸਾਲਾਂ ਤੱਕ ਦੱਖਣੀ ਅਫਰੀਕਾ ਸੀ, ਪਰ ਹੁਣ ਚੀਨ ਆਗੂ ਹੈ। ਸਮੁੰਦਰਾਂ ਤੋਂ ਸਾਨੂੰ ਕੀ ਕੀ ਪ੍ਰਾਪਤ ਹੁੰਦਾ ਹੈ? ਸਮੁੰਦਰਾਂ ਤੋਂ ਸਾਨੂੰ ਮੱਛੀਆਂ, ਲੂਣ, ਤੇਲ, ਗੈਸ, ਖਣਿਜ ਪਦਾਰਥ ਅਤੇ ਸਮੁੰਦਰੀ ਪੱਧਰ ਰਾਹੀਂ ਆਵਾਜਾਈ ਦੀ ਸੁਵਿਧਾ ਮਿਲਦੀ ਹੈ। ਸੋ ਹੁਣ ਨੈਕਸਟ ਜਿਹੜੇ ਕੁਐਸਚਨ ਆ ਚੁੱਕੇ ਨੇ, ਛੋਟੇ ਉੱਤਰਾਂ ਵਾਲੇ ਕੁਐਸਚਨ ਆ ਚੁੱਕੇ ਨੇ। ਸਮੁੰਦਰਾਂ ਤੋਂ ਸਾਨੂੰ ਕੀ ਪ੍ਰਾਪਤ ਹੁੰਦਾ? ਭਾਰਤ ਵਿੱਚ ਕੱਚਾ ਲੋਹਾ। ਸੋ ਇਹ ਟੋਟਲ ਨੇਗੇ 6 ਕੁਐਸਚਨ ਨੇ, ਸੋ 6 ਦੇ ਆਪਾਂ ਆਨਸਰ ਕਰਦੇ ਹਾਂ, ਫਿਰ ਇਹਦੇ ਬਾਅਦ ਤੁਹਾਡੇ ਕੋਲ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਰਹਿ ਜਾਣਗੇ।
ਭਾਰਤ ਵਿੱਚ ਕੱਚਾ ਲੋਹਾ ਕਿੱਥੇ-ਕਿੱਥੇ ਮਿਲਦਾ ਗਾ? ਭਾਰਤ ਵਿੱਚ ਕੱਚਾ ਲੋਹਾ ਝਾਰਖੰਡ, ਛੱਤੀਸਗੜ੍ਹ, ਉੜੀਸਾ, ਕਰਨਾਟਕ ਅਤੇ ਮਹਾਰਾਸ਼ਟਰ ਵਿੱਚ ਮਿਲਦਾ ਗਾ। ਸੰਵਿਧਾਨ ਤੋਂ ਤੁਹਾਡਾ ਕੀ ਭਾਵ ਹੈ ਜਾਂ ਸੰਵਿਧਾਨ ਤੋਂ ਕੀ ਭਾਵ ਹੈ? ਸੰਵਿਧਾਨ ਇੱਕ ਲਿਖਤੀ ਦਸਤਾਵੇਜ਼ ਹੈ ਜਿਸ ਅਨੁਸਾਰ ਦੇਸ਼ ਦਾ ਸ਼ਾਸਨ ਚਲਾਇਆ ਜਾਂਦਾ ਹੈ। ਇਹ ਨਾਗਰਿਕਾਂ ਦੇ ਅਧਿਕਾਰਾਂ ਅਤੇ ਕਰਤੱਵਾਂ ਦੀ ਰੱਖਿਆ ਕਰਦਾ ਹੈ। ਤੇ ਫੋਰਥ ਹੈ, ਧਰਮ ਨਿਰਪੱਖਤਾ ਲੇਖ ਸ਼ਬਦ ਦਾ ਅਰਥ ਲਿਖੋ। ਧਰਮ ਨਿਰਪੱਖਤਾ ਦਾ ਅਰਥ ਹੈ ਰਾਜ ਕਿਸੇ ਵੀ ਧਰਮ ਨੂੰ ਨਾ ਤਾਂ ਮਾਨਤਾ ਦੇਵੇਗਾ ਅਤੇ ਨਾ ਹੀ ਵਿਰੋਧ ਕਰੇਗਾ। ਸਾਰੇ ਧਰਮਾਂ ਨਾਲ ਬਰਾਬਰੀ ਦਾ ਵਿਵਹਾਰ ਕੀਤਾ ਜਾਵੇਗਾ। ਤੇ ਫਿਫਥ ਹੈ, ਕਦੋਂ ਅਤੇ ਕਿਹੜਾ ਪਹਿਲਾ ਭਾਰਤੀ ਸਿਵਲ ਸਰਵਿਸ ਦੀ ਪ੍ਰੀਖਿਆ ਪਾਸ ਕਰ ਸਕਿਆ ਸੀ? 1863 ਈਸਵੀ ਵਿੱਚ ਸਤਿੰਦਰਨਾਥ ਟੈਗੋਰ ਪਹਿਲੇ ਭਾਰਤੀ ਬਣੇ ਜਿਨ੍ਹਾਂ ਨੇ ICS ਦੀ ਪ੍ਰੀਖਿਆ ਪਾਸ ਕੀਤੀ ਸੀ। ਤੇ ਭਾਰਤ ਦੇ ਲਘੂ ਛੋਟੇ ਉਦਯੋਗਾਂ ਦੇ ਪਤਨ ਦੇ ਦੋ ਕਾਰਨ ਲਿਖਣੇ ਨੇ। ਇੱਕ ਤਾਂ ਅੰਗਰੇਜ਼ਾਂ ਵੱਲੋਂ ਬਣਾਈ ਗਈ ਆਮਦਨ ਨੀਤੀ, ਅੱਗੇ ਯੰਤਰ ਚਾਲਿਤ ਮਸ਼ੀਨਾਂ ਦੀ ਆਮ ਵਰਤੋਂ। ਸੋ ਇਹ ਇਸ ਦਾ ਆਨਸਰ ਹੈਗਾ। ਨੈਕਸਟ ਹੈ ਜੀ ਵੱਡੇ ਅੱਖਰਾਂ ਵਾਲੇ ਪ੍ਰਸ਼ਨ। ਜਿਵੇਂ ਪਹਿਲਾ ਪ੍ਰਸ਼ਨ ਤੇ ਜਾਂਚ ਵੀ ਦਿੱਤਾ ਹੋਇਆ ਹੈਗਾ। ਸੋ ਇੱਥੇ ਪ੍ਰਸ਼ਨ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਪ੍ਰਸ਼ਨ ਦਾ। ਹੁਣ ਆਪਾਂ ਆਨਸਰ ਕਰਦੇ ਹਾਂ। ਵਿਕਸਿਤ ਅਤੇ ਸੰਭਾਵਿਤ ਸਾਧਨ ਨੂੰ ਉਦਾਹਰਨਾਂ ਸਹਿਤ ਸਮਝਾਓ। ਉਦਾਹਰਨ ਨਾਲ ਸਮਝਾਉਣੇ। ਸਾਧਨ ਉਹ ਤੱਤ ਹੁੰਦੇ ਹਨ ਜੋ ਮਨੁੱਖੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਵਰਤੇ ਜਾਂਦੇ ਹਨ। ਇਹ ਦੋ ਤਰ੍ਹਾਂ ਦੇ ਹੁੰਦੇ ਹਨ, ਜਿਵੇਂ ਵਿਕਸਿਤ ਸਾਧਨ, ਜਦੋਂ ਕਿਸੇ ਸਾਧਨ ਦਾ ਪੂਰੀ ਤਰ੍ਹਾਂ ਉਪਯੋਗ ਕੀਤਾ ਜਾ ਰਿਹਾ ਹੋਵੇ ਅਤੇ ਉਹ ਮਨੁੱਖੀ ਲਾਭ ਲਈ ਵਰਤਿਆ ਜਾ ਰਿਹਾ ਹੋਵੇ, ਉਹ ਵਿਕਸਿਤ ਸਾਧਨ ਹੁੰਦੇ ਹਨ। ਉਦਾਹਰਨ ਭਾਖੜਾ ਨੰਗਲ ਡੈਮ, ਪੰਜਾਬ ਦੀ ਖੇਤੀਯੋਗ ਭੂਮੀ, ਅੱਗੇ ਸੜਕਾਂ। ਅੱਗੇ ਸੰਭਾਵਿਤ ਸਾਧਨ ਜਿਹੜੇ ਪੋਸੀਬਿਲਿਟੀ 'ਚ ਆ ਜਾਂਦੇ ਨੇ। ਜਿਨ੍ਹਾਂ ਸਾਧਨਾਂ ਦੀ ਪਛਾਣ ਤਾਂ ਹੋ ਗਈ ਹੈ ਪਰ ਉਹਨਾਂ ਨੂੰ ਹਾਲੇ ਤੱਕ ਪੂਰੀ ਤਰ੍ਹਾਂ ਵਰਤਿਆ ਨਹੀਂ ਗਿਆ, ਉਹ ਸੰਭਾਵਿਤ ਸਾਧਨ ਹੁੰਦੇ ਹਨ। ਉਦਾਹਰਨ ਰਾਜਸਥਾਨ ਦੀ ਤੌੜੀ ਜ਼ਮੀਨ, ਲਦਾਖ ਦੀ ਧਰਤੀ ਹੇਠਾਂ ਲੁਕੇ ਹੋਏ ਖਣਿਜ। ਸੋ ਇਹ ਸੰਭਾਵਿਤ ਸਾਧਨ ਆ ਗਏ। ਤੇ ਨੈਕਸਟ ਜਿਹੜਾ ਕੁਐਸਚਨ ਆਊਗਾ ਤੁਹਾਡਾ, ਮਿੱਟੀ ਦੀਆਂ ਕਿਸਮਾਂ ਦੱਸ ਕੇ ਜਲੋਢੀ ਮਿੱਟੀ ਦੀ ਮਹੱਤਤਾ ਲਿਖੋ। ਸੋ ਹੁਣ ਆਪਣੇ ਆਹ ਕੁਐਸਚਨ ਆ ਚੁੱਕੇ ਨੇ, ਇਹ ਜਾਂਚ ਦਿੱਤੇ ਹੋਏ ਨੇ। ਟੋਟਲ 8 ਕੁਐਸਚਨ ਨੇ, ਇੱਕ ਇੱਕ ਕਰਨਾ ਗਾ, ਸਾਰਿਆਂ ਚੋਂ ਇੱਕ ਇੱਕ ਕਰ ਦਿੰਦੇ ਹਾਂ ਆਪਾਂ। ਜਿਵੇਂ ਪਹਿਲਾਂ ਭਾਰਤ ਵਿੱਚ ਵੱਖ-ਵੱਖ ਕਿਸਮਾਂ ਦੀਆਂ ਮਿੱਟੀਆਂ ਪਾਈਆਂ ਜਾਂਦੀਆਂ: ਕਾਲੀ ਮਿੱਟੀ, ਲਾਲ ਮਿੱਟੀ, ਜਲੋਢੀ ਮਿੱਟੀ, ਪਥਰੀਲੀ ਮਿੱਟੀ, ਬੰਗਰ ਅਤੇ ਖਾਦਰ ਮਿੱਟੀ। ਜਲੋਢੀ ਮਿੱਟੀ, ਇਹ ਮਿੱਟੀ ਨਦੀਆਂ ਦੁਆਰਾ ਲਿਆਂਦੇ ਗਏ ਗਾਰੇ ਨਾਲ ਬਣਦੀ ਹੈ। ਇਹ ਉੱਤਰੀ ਭਾਰਤ ਦੇ ਮੈਦਾਨਾਂ ਵਿੱਚੋਂ ਮਿਲਦੀ ਹੈ। ਮਹੱਤਤਾ, ਇਹ ਮਿੱਟੀ ਉਪਜਾਊ ਹੁੰਦੀ ਹੈ, ਚੌਲ, ਗੰਦਮ, ਗੰਨਾ ਆਦਿ ਦੀ ਚੰਗੀ ਫਸਲ ਦਿੰਦੀ ਹੈ। ਇਸ ਵਿੱਚ ਪਾਣੀ ਰੁਕਦਾ ਨਹੀਂ, ਜਿਸ ਕਰਕੇ ਇਹ ਖੇਤੀ ਲਈ ਬਹੁਤ ਲਾਭਦਾਇਕ ਹੈ। ਅੱਗੇ ਹੋ ਚੁੱਕਿਆ ਆਪਣਾ ਮਿੱਟੀ ਵਾਲਾ ਕੁਐਸਚਨ। ਹੁਣ ਨੈਕਸਟ ਕਰਦੇ ਹਾਂ, ਲੈਪਸ ਦੀ ਨੀਤੀ ਕੀ ਸੀ? ਇਹ ਨੀਤੀ ਲਾਰਡ ਡਲਹੌਜ਼ੀ ਨੇ ਚਲਾਈ। ਇਸ ਨੀਤੀ ਦੇ ਤਹਿਤ ਜੇਕਰ ਕਿਸੇ ਰਾਜ ਦਾ ਰਾਜਾ ਨਿਸੰਤਾਨ ਮਰ ਜਾਂਦਾ ਜਾਂ ਅਪਣਾਇਆ ਪੁੱਤਰ ਹੁੰਦਾ, ਤਾਂ ਉਸ ਰਾਜ ਨੂੰ ਬਰਤਾਨਵੀ ਹਕੂਮਤ ਆਪਣੇ ਅਧੀਨ ਲੈ ਲੈਂਦੀ ਹੈ।
ਜਿਵੇਂ ਉਦਾਹਰਨ ਸਤਾਰਾ ਹੋ ਗਿਆ, ਨਾਗਪੁਰ ਹੋ ਗਿਆ, ਝਾਂਸੀ ਲਕਸ਼ਮੀ ਬਾਈ ਦਾ ਰਾਜ। ਇਹ ਨੀਤੀ ਨੇ ਲੋਕਾਂ ਵਿੱਚ ਗੁੱਸਾ ਪੈਦਾ ਕੀਤਾ, ਜਿਸ ਨੇ 1857 ਦੇ ਵਿਦਰੋਹ ਨੂੰ ਜਨਮ ਦਿੱਤਾ। ਸੋ ਇਹ ਲੈਪਸ ਦੀ ਨੀਤੀ ਸੀ। ਅੱਗੇ ਬਿਰਸਾ ਮੁੰਡਾ ਬਾਰੇ ਤੁਸੀਂ ਕੀ ਜਾਣਦੇ ਹੋ? ਸੋ ਇਹ ਇੱਕ ਇੰਪੋਰਟੈਂਟ ਕੁਐਸਚਨ ਹੈਗਾ। ਬਿਰਸਾ ਮੁੰਡਾ ਇੱਕ ਪ੍ਰਸਿੱਧ ਆਦੀਵਾਸੀ ਆਗੂ ਸੀ। ਉਹ ਛੋਟਾ ਨਾਗਪੁਰ ਖੇਤਰ ਤੋਂ ਸੀ। ਉਸ ਨੇ ਆਦੀਵਾਸੀਆਂ ਨੂੰ ਅੰਗਰੇਜ਼ੀ ਜ਼ੁਲਮ, ਜ਼ਮੀਂਦਾਰਾਂ ਅਤੇ ਮਿਸ਼ਨਰੀਆਂ ਦੇ ਖਿਲਾਫ ਉੱਠਣ ਲਈ ਪ੍ਰੇਰਿਤ ਕੀਤਾ। ਬਿਰਸਾ ਨੇ 1895 ਤੋਂ 1900 ਵਿੱਚ ਅੰਗਰੇਜ਼ਾਂ ਵਿਰੁੱਧ ਸੰਘਰਸ਼ ਕੀਤਾ। ਉਸ ਨੇ ਆਪਣੇ ਆਪ ਨੂੰ ਧਰਤੀ ਆਬਾ ਕਿਹਾ। ਉਹ 1900 ਵਿੱਚ ਅੰਗਰੇਜ਼ਾਂ ਦੁਆਰਾ ਗ੍ਰਿਫਤਾਰ ਹੋਇਆ ਤੇ ਜੇਲ੍ਹ ਵਿੱਚ ਹੀ ਮਰ ਗਿਆ। ਉਸ ਦੀ ਯਾਦ ਵਿੱਚ ਹਰ ਸਾਲ 15 ਨਵੰਬਰ ਨੂੰ ਵਿਰਸਾ ਦਿਵਸ ਮਨਾਇਆ ਜਾਂਦਾ ਹੈ। ਸੋ ਇਹ ਬਿਰਸਾ ਮੁੰਡਾ ਦਾ ਇੱਕ ਇੰਪੋਰਟੈਂਟ ਕੁਐਸਚਨ ਹੈ। ਤੇ ਨੈਕਸਟ ਕੁਐਸਚਨ ਨੇ 1857 ਦੇ ਵਿਦਰੋਹ ਦੀ ਅਸਫਲਤਾ ਦੇ ਕਾਰਨ। 1857 ਦੇ ਵਿਦਰੋਹ ਵਿੱਚ ਭਾਰਤ ਵਿੱਚ ਅੰਗਰੇਜ਼ਾਂ ਵਿਰੁੱਧ ਪਹਿਲੀ ਵੱਡੀ ਲੜਾਈ ਸੀ। ਇਹ ਬਹੁਤ ਜਲਦੀ ਫੈਲ ਗਿਆ, ਪਰ ਇਹ ਅਸਫਲ ਹੋ ਗਿਆ। ਇਹ ਅੰਦੋਲਨ ਬਹੁਤ ਜਲਦੀ ਫੈਲ ਗਿਆ ਸੀ, ਪਰ ਇਹ ਅਸਫਲ ਹੋ ਗਿਆ ਸੀ। ਅਸਫਲਤਾ ਦੇ ਕਾਰਨ: ਅਗਵਾਈ ਦੀ ਕਮੀ, ਬਹੁਤ ਸਾਰੇ ਆਗੂ ਆਪਣੇ ਖੇਤਰ ਤੱਕ ਸੀਮਿਤ ਰਹੇ, ਕੋਈ ਕੇਂਦਰੀ ਆਗੂ ਨਹੀਂ ਸੀ। ਅਸੰਗਠਿਤ ਯੋਜਨਾ, ਕਿਸੇ ਪੱਕੀ ਯੋਜਨਾ ਅਤੇ ਸੰਗਠਿਤ ਤਰੀਕੇ ਨਾਲ ਦੀ ਕਮੀ। ਤੇ ਨੈਕਸਟ, ਆਧੁਨਿਕ ਹਥਿਆਰਾਂ ਦੀ ਘਾਟ, ਵਿਦਰੋਹੀਆਂ ਕੋਲ ਪੁਰਾਣੇ ਹਥਿਆਰ ਸੀ, ਜਦਕਿ ਅੰਗਰੇਜ਼ਾਂ ਕੋਲ ਆਧੁਨਿਕ ਬੰਦੂਕਾਂ ਅਤੇ ਗੋਲੇ ਬਾਰੂਦ ਸੀ। ਤੇ ਫੋਰਥ, ਆਮ ਲੋਕਾਂ ਦੀ ਸਹਿਭਾਗਤਾ ਘੱਟ, ਕੁਝ ਖੇਤਰ 'ਚ ਲੋਕਾਂ ਨੇ ਹਿੱਸਾ ਨਹੀਂ ਲਿਆ। ਅੰਗਰੇਜ਼ਾਂ ਦੀ ਚਤੁਰਾਈ, ਅੰਗਰੇਜ਼ਾਂ ਨੇ ਸਿੱਖ, ਗੋਰਖਾ ਅਤੇ ਦੱਖਣੀ ਭਾਰਤ ਦੀ ਫੌਜ ਦੀ ਵਰਤੋਂ ਕਰਕੇ ਵਿਦਰੋਹ ਦਬਾ ਦਿੱਤਾ। ਸੋ ਇਹ ਸੀ 1857 ਈਸਵੀ ਦੇ ਵਿਦਰੋਹ ਦੀ ਅਸਫਲਤਾ ਦਾ ਕਾਰਨ। ਅੱਗੇ 1858 ਈਸਵੀ ਤੋਂ ਬਾਅਦ ਸੈਨਾ ਵਿੱਚ ਕਿਹੜੀਆਂ ਤਬਦੀਲੀਆਂ ਕੀਤੀਆਂ ਗਈਆਂ? 1857 ਦੇ ਵਿਦਰੋਹ ਤੋਂ ਬਾਅਦ ਅੰਗਰੇਜ਼ ਸਰਕਾਰ ਨੇ ਭਾਰਤੀ ਫੌਜ ਵਿੱਚ ਕਈ ਤਬਦੀਲੀਆਂ ਕੀਤੀਆਂ, ਜਿਵੇਂ ਫੌਜੀ ਅਨੁਪਾਤ ਬਦਲਿਆ ਗਿਆ, ਭਾਰਤੀ ਸਿਪਾਹੀਆਂ ਦੀ ਗਿਣਤੀ ਘਟਾ ਕੇ ਅੰਗਰੇਜ਼ ਸਿਪਾਹੀਆਂ ਦੀ ਗਿਣਤੀ ਵਧਾਈ ਗਈ। ਵਿਭਿੰਨ ਜਾਤੀਆਂ ਦੀ ਭਰਤੀ, ਅਜਿਹੀਆਂ ਜਾਤੀਆਂ ਦੀ ਫੌਜ ਵਿੱਚ ਭਰਤੀ ਕੀਤੀ ਗਈ ਜੋ ਵਿਦਰੋਹ ਤੋਂ ਦੂਰ ਰਹੀਆਂ। ਤੋਪਾਂ 'ਤੇ ਕੰਮ ਘਟਾਇਆ ਗਿਆ, ਭਾਰਤੀ ਸਿਪਾਹੀਆਂ ਨੂੰ ਤੋਪਾਂ ਵਰਗੇ ਅਹੰਕਾਰਪੂਰਨ ਅਹੁਦੇ ਨਹੀਂ ਦਿੱਤੇ ਜਾਂਦੇ। ਫੌਜ ਦਾ ਅਧਿਕਾਰ ਮੁਲਕ ਤੇ ਨਸਲੀ ਪੱਧਰ 'ਤੇ ਦਿੱਤਾ ਗਿਆ, ਆਧਾਰ 'ਤੇ ਦਿੱਤਾ ਗਿਆ ਸੀ। ਭਾਰਤ ਦੀ ਨਵੀਂ ਨੀਤੀ, ਭਾਰਤੀ ਭਰਤੀ ਦੌਰਾਨ ਸਿੱਖ, ਗੋਰਖਾ, ਪਠਾਨ ਵਰਗੀਆਂ ਭਰੋਸੇਮੰਦ ਜਾਤੀਆਂ ਨੂੰ ਤਰਜੀਹ ਦਿੱਤੀ ਗਈ। ਸੋ ਇਸ ਦੇ ਤਰ੍ਹਾਂ ਇਹ ਪੰਜ ਪੁਆਇੰਟ ਨੇ। ਸੋ ਸੈਵਨਥ ਕੁਐਸਚਨ ਆ ਗਿਆ। ਸੋ ਦੋ ਕੁਐਸਚਨ ਭੂਗੋਲ ਚੋਂ ਸੀ, ਦੋ ਅਰਥ ਸ਼ਾਸਤਰ ਚੋਂ, ਦੋ ਇਤਿਹਾਸ ਚੋਂ ਸੋ ਦੋ ਨੇ ਜਿਹੜੇ ਪੋਲੀਟੀਕਲ ਸਾਇੰਸ ਦੇ ਵਿੱਚੋਂ, ਮਤਲਬ ਰਾਜਨੀਤਿਕ ਸ਼ਾਸਤਰ ਵਿੱਚੋਂ, ਜਿਵੇਂ ਭਾਰਤੀ ਸੰਵਿਧਾਨ ਦਾ ਨਿਰਮਾਣ ਕਿਵੇਂ ਹੋਇਆ? ਭਾਰਤ ਦੇ ਸੰਵਿਧਾਨ ਦਾ ਨਿਰਮਾਣ ਸੰਵਿਧਾਨਕ ਸਭਾ ਵੱਲੋਂ ਕੀਤਾ ਗਿਆ। ਇਹ ਸਭਾ 9 ਦਸੰਬਰ 1946 ਨੂੰ ਬਣੀ। ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸੰਵਿਧਾਨ ਮਸੌਦਾ ਕਮੇਟੀ ਦਾ ਮੁਖੀ ਬਣਾਇਆ ਗਿਆ। ਸੰਵਿਧਾਨ ਬਣਾਉਣ ਵਿੱਚ 2 ਸਾਲ 11 ਮਹੀਨੇ 18 ਦਿਨ ਲੱਗੇ। ਇਹ 26 ਨਵੰਬਰ 1949 ਨੂੰ ਤਿਆਰ ਹੋ ਗਿਆ ਅਤੇ 26 ਨਵੰਬਰ 1950 ਤੋਂ ਲਾਗੂ ਹੋਇਆ। ਇਸ ਕਰਕੇ ਇਹ 26 ਜਨਵਰੀ ਨੂੰ ਹਰ ਸਾਲ ਗਣਤੰਤਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਸੋ ਇਹ ਸੰਵਿਧਾਨ ਦਾ ਨਿਰਮਾਣ ਕਿਵੇਂ ਹੋਇਆ, ਇਸ ਬਾਰੇ ਲਿਖਿਆ ਗਿਆ ਹੈ। ਸ਼ੋਸ਼ਣ ਵਿਰੁੱਧ ਅਧਿਕਾਰ ਦੀ ਵਿਆਖਿਆ ਕਰੋ। ਸੋ ਹੁਣ ਆਪਾਂ MCQ ਕਰਕੇ ਹਟੇ ਹਾਂ, ਤੁਹਾਨੂੰ ਪਤਾ ਲੱਗ ਗਿਆ ਹੋਣਾ ਸ਼ੋਸ਼ਣ ਵਿਰੁੱਧ ਅਧਿਕਾਰ ਕੀ ਹੈ। ਭਾਰਤ ਦੇ ਸੰਵਿਧਾਨ ਵਿੱਚ ਨਾਗਰਿਕਾਂ ਨੂੰ ਸ਼ੋਸ਼ਣ ਤੋਂ ਬਚਾਉਣ ਲਈ ਅਧਿਕਾਰ ਦਿੱਤਾ ਗਿਆ ਹੈ। ਸ਼ੋਸ਼ਣ ਵਿਰੁੱਧ ਅਧਿਕਾਰ, ਰਾਈਟ ਅਗੇਂਸਟ ਐਕਸਪਲੋਇਟੇਸ਼ਨ, ਇਹ ਸੰਵਿਧਾਨ ਦਾ ਮੁੱਢਲਾ ਅਧਿਕਾਰ ਹੈ। ਇਹ ਆਮ ਲੋਕਾਂ ਨੂੰ ਜ਼ੋਰ ਜ਼ਬਰਦਸਤੀ ਮਜ਼ਦੂਰੀ ਜਾਂ ਗੁਲਾਮੀ ਤੋਂ ਬਚਾਉਂਦਾ ਹੈ। ਇਸ ਦੇ ਤਹਿਤ ਬੱਚਿਆਂ ਦੀ ਮਜ਼ਦੂਰੀ 'ਤੇ ਰੋਕ, ਜਿਵੇਂ 14 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕੰਮ 'ਤੇ ਲਾਉਣਾ ਗੈਰ ਕਾਨੂੰਨੀ ਹੈ। ਅੱਗੇ ਬੰਧੂਆ ਮਜ਼ਦੂਰੀ 'ਤੇ ਰੋਕ, ਕਿਸੇ ਤੋਂ ਜ਼ਬਰਦਸਤੀ ਕੰਮ ਕਰਵਾਉਣਾ ਸ਼ੋਸ਼ਣ ਹੈ। ਇਨਸਾਨੀ ਤਸਕਰੀ ਜਾਂ ਗੁਲਾਮੀ 'ਤੇ ਰੋਕ, ਇਹ ਅਪਰਾਧ ਹਨ। ਸੋ ਨੈਕਸਟ ਇਹ ਕੁਐਸਚਨ ਹੋ ਚੁੱਕੇ ਨੇ। ਸੋ ਨੈਕਸਟ ਆ ਜੋ ਇੱਕ ਨਕਸ਼ਾ ਹੈ, ਕੋਈ ਸੱਤ ਸਥਾਨ ਭਰਨੇ ਨੇ, ਤੁਸੀਂ ਇੱਥੋਂ ਦੇਖ ਲਓ, ਸਕਰੀਨਸ਼ਾਟ ਲੈ ਲਓ ਜਿਹੜੇ ਵੀ ਸੱਤ ਸਥਾਨ ਨੇਗੇ। ਸੋ ਇਹ ਕੁਐਸਚਨ ਪੇਪਰ ਆਪਣਾ ਕੰਪਲੀਟ ਹੋ ਚੁੱਕਿਆ ਗਾ। ਸੋਲਿਊਸ਼ਨ PDF ਆਪਾਂ WhatsApp 'ਤੇ ਅਪਲੋਡ ਕੀਤੀ ਹੋਈ ਹੈਗੀ। ਸੋ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ WhatsApp channel 'ਤੇ ਜੁਆਇਨ ਹੋ ਸਕਦੇ ਹੋ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਸੋ ਨੈਕਸਟ ਜੋ ਵੀ ਪੇਪਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਪ੍ਰਕਾਰ ਦਾ ਕੋਈ ਡਾਊਟ ਹੋਇਆ ਤਾਂ ਕਮੈਂਟ ਜ਼ਰੂਰ ਕਰੋ।